ਤੁਸੀਂ ਕਿੰਨਾ ਭਾਰ ਘਟਾਉਣਾ ਚਾਹੁੰਦੇ ਹੋ? ਪੰਜ ਕਿੱਲੋ, ਸੱਤ ਕਿੱਲੋ, ਨੌ ਕਿੱਲੋ, ਬਾਰਾਂ ਕਿੱਲੋ, ਚੌਦਾਂ ਕਿੱਲੋ, ਵੀਹ। ਜਦੋਂ ਤਿੰਨ ਕਿੱਲੋ ਘਟ ਗਿਆ, ਤੁਹਾਡੀ ਗੱਡੀ ਚੱਲਣੀ ਸ਼ੁਰੂ ਹੋ ਜਾਏਗੀ, ਮੁੜ ਕੇ ਗੱਡੀ ਭੱਜੇਗੀ। ਜਿੰਨਾ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਪੰਜ ਕਿੱਲੋ, ਸੱਤ ਕਿੱਲੋ, ਦਸ ਕਿੱਲੋ, ਪੰਦਰਾਂ ਕਿੱਲੋ, ਜ਼ਰੂਰ ਘਟੇਗਾ ਹੀ ਘਟੇਗਾ ਜੇ ਤੁਸੀਂ ਆਹ ਪੰਜ ਗੱਲਾਂ ਨੂੰ ਫੋਲੋ ਕਰ ਲਿਆ। ਸੋ ਜਿੱਦਾਂ ਜਿੱਦਾਂ ਤੁਹਾਡਾ ਭਾਰ ਵਧੀ ਜਾਏਗਾ, ਤੁਹਾਨੂੰ ਬਿਮਾਰੀਆਂ ਲੱਗੀ ਜਾਣਗੀਆਂ। ਕੁਝ ਖਾ ਨਹੀਂ ਰਹੇ ਹੈਗੇ, ਸਾਡਾ ਭਾਰ ਜਿਹੜਾ ਤਾਂ ਵੀ ਵਧੀ ਜਾ ਰਿਹਾ ਵਾ, ਹਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਭਾਰ ਘਟਾਉਣ ਬਾਰੇ ਸੋਚ ਰਿਹਾ, ਉਹ ਕਹਿੰਦਾ ਵੀ ਯਾਰ ਮੇਰਾ ਜਿਹੜਾ ਭਾਰ ਆ ਉਹ ਬਹੁਤ ਵੱਧ ਗਿਆ, ਹੁਣ ਮੈਨੂੰ ਆਪਣਾ ਭਾਰ ਆ ਜਿਹੜਾ ਉਹ ਘਟਾ ਲੈਣਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਮੋਟਾਪੇ ਤੋਂ ਪਰੇਸ਼ਾਨ ਨੇ। ਕਈਆਂ ਦਾ ਤਾਂ ਮਤਲਬ ਵੀ ਭਾਰ ਦਿਨੋਂ ਦਿਨ ਹੀ ਵਧੀ ਜਾਂਦਾ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਉਹ ਕਹਿੰਦੇ ਆ ਵੀ ਅਸੀਂ ਕੁਝ ਖਾ ਨਹੀਂ ਰਹੇ ਹੈਗੇ, ਸਾਡਾ ਭਾਰ ਜਿਹੜਾ ਤਾਂ ਵੀ ਵਧੀ ਜਾ ਰਿਹਾ ਵਾ, ਹਨਾ। ਸੋ ਅਗਰ ਤੁਸੀਂ ਭਾਰ ਘਟਾਉਣ ਬਾਰੇ ਸੋਚਦੇ ਪਏ ਹੋ, ਹਨਾ, ਜਾਂ ਤੁਸੀਂ ਸੋਚ ਲਿਆ ਭਾਰ ਘਟਾਉਣਾ ਸ਼ੁਰੂ ਕਰਤਾ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੰਜ ਇਹੋ ਜਿਹੀਆਂ ਗੱਲਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਪੰਜ ਗੱਲਾਂ ਨੂੰ ਫੋਲੋ ਕਰ ਲਿਆ ਤਾਂ ਤੁਹਾਡਾ ਭਾਰ ਆ ਜਿਹੜਾ ਬਹੁਤ ਤੇਜ਼ੀ ਨਾਲ ਘਟੇਗਾ। ਜਿੰਨਾ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਪੰਜ ਕਿੱਲੋ, ਸੱਤ ਕਿੱਲੋ, ਦਸ ਕਿੱਲੋ, ਪੰਦਰਾਂ ਕਿੱਲੋ, ਤੁਹਾਡਾ ਭਾਰ ਘਟੇਗਾ ਹੀ ਘਟੇਗਾ। ਦੇਖੋ, ਜਦੋਂ ਤੁਸੀਂ ਭਾਰ ਘਟਾਉਣਾ ਸ਼ੁਰੂ ਕਰਦੇ ਹੋ ਨਾ, ਤਾਂ ਉਹ ਕੁਛ ਕੁ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਉਹ ਕੋਈ ਵੀ ਗੱਲਾਂ ਦੱਸਦਾ ਨਹੀਂ ਹੈਗਾ। ਅਸੀਂ ਭਾਰ ਘਟਾਉਣਾ ਸ਼ੁਰੂ ਕਰ ਦਿੰਦੇ ਹਾਂ, ਪਰ ਅਸੀਂ ਉਹਦੇ ਵਿੱਚ ਕੀ ਕਰਦੇ ਹਾਂ, ਅਸੀਂ ਨਾਕਾਮ ਹੋ ਜਾਂਦੇ ਹਾਂ, ਸਾਡੇ ਤੋਂ ਭਾਰ ਨਹੀਂ ਘਟਦਾ ਹੈਗਾ। ਫਿਰ ਅਸੀਂ ਕਹਿ ਦਿੰਦੇ ਯਾਰ ਸਾਡੇ ਆਹ ਵੱਸ ਦਾ ਨਹੀਂ ਹੈਗਾ, ਸਾਡੇ ਤੋਂ ਭਾਰ ਨਹੀਂ ਘਟਣਾ ਹੈਗਾ, ਅਸੀਂ ਕੁਛ ਨਹੀਂ ਹੁੰਦਾ, ਸਾਡਾ ਭਾਰ ਵੱਧਦਾ ਤਾਂ ਵਧੀ ਜਾਂਦਾ, ਕੋਈ ਗੱਲ ਨਹੀਂ। ਬਟ ਇੱਕ ਏਜ 'ਤੇ ਜਾ ਕੇ ਪਤਾ ਲੱਗਦਾ ਵਾ, ਜਦੋਂ ਤੁਸੀਂ ਬਿਮਾਰ ਹੋ ਜਾਂਦੇ ਹੋ, ਤੁਹਾਡੇ ਅੱਪਰ ਬੋਡੀ ਦਾ ਭਾਰ ਜ਼ਿਆਦਾ ਵੱਧ ਜਾਂਦਾ ਵਾ, ਤੁਹਾਡੇ ਗੋਡੇ ਦੁਖਣੇ ਸ਼ੁਰੂ ਹੋ ਜਾਂਦੇ ਆ, ਹਨਾ, ਤੁਹਾਡੇ ਤੋਂ ਤੁਰ ਵੀ ਨਹੀਂ ਹੁੰਦਾ ਹੈਗਾ। ਸੋ ਜਿੱਦਾਂ ਜਿੱਦਾਂ ਤੁਹਾਡਾ ਭਾਰ ਵਧੀ ਜਾਏਗਾ, ਤੁਹਾਨੂੰ ਬਿਮਾਰੀਆਂ ਲੱਗੀ ਜਾਣਗੀਆਂ, ਹਨਾ। ਸੋ ਉਹ ਕਿਹੜੀਆਂ ਪੰਜ ਗੱਲਾਂ ਨੇ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ ਅਗਰ ਤੁਸੀਂ ਭਾਰ ਘਟਾਉਣ ਬਾਰੇ ਸੋਚਦੇ ਪਏ ਹੋ? ਦੇਖੋ ਜੀ, ਉਹ ਕਿਹੜੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਆਪਣਾ ਗੋਲ ਤੈਅ ਕਰਨਾ। ਕੀ ਗੋਲ ਤੈਅ ਕਰਨਾ? ਤੁਸੀਂ ਇਹ ਦੇਖਣਾ ਵੀ ਤੁਸੀਂ ਕਿੰਨਾ ਭਾਰ ਘਟਾਉਣਾ ਚਾਹੁੰਦੇ ਹੋ। ਤੁਸੀਂ ਕਿੰਨਾ ਭਾਰ ਘਟਾਉਣਾ ਚਾਹੁੰਦੇ ਹੋ? ਪੰਜ ਕਿੱਲੋ, ਸੱਤ ਕਿੱਲੋ, ਨੌ ਕਿੱਲੋ, ਬਾਰਾਂ ਕਿੱਲੋ, ਚੌਦਾਂ ਕਿੱਲੋ, ਵੀਹ ਕਿੱਲੋ ਜਾਂ ਤੀਹ ਕਿੱਲੋ। ਤੁਸੀਂ ਕਿੰਨਾ ਭਾਰ ਘਟਾਉਣਾ ਚਾਹੁੰਦੇ ਹੋ? ਪਹਿਲਾਂ ਤਾਂ ਤੁਸੀਂ ਆਪਣੀ ਇੱਕ ਡਾਇਰੀ ਲਾਓ, ਡਾਇਰੀ ਦੇ ਉੱਤੇ ਲਿਖ ਲਓ ਵੀ ਮੈਂ ਪੰਜ ਕਿੱਲੋ ਭਾਰ ਘਟਾਉਣਾ ਜਾਂ ਸੱਤ ਕਿੱਲੋ ਭਾਰ ਘਟਾਉਣਾ, ਨੌ ਕਿੱਲੋ ਭਾਰ ਘਟਾਉਣਾ ਜਾਂ ਵੀਹ ਕਿੱਲੋ ਭਾਰ ਘਟਾਉਣਾ, ਕਿੰਨੇ ਦਿਨ ਦੇ ਵਿੱਚ ਘਟਾਉਣਾ। ਦਿਨ ਦੇ ਵਿੱਚ ਨਹੀਂ ਕਹੂੰਗਾ ਇੰਨਾ ਭਾਰ, ਮਹੀਨੇ ਦੇ ਵਿੱਚ ਹੀ ਮੰਨ ਕੇ ਚੱਲੋ। ਤੁਸੀਂ ਲਿਖ ਲਓ ਵੀ ਯਾਰ ਮੈਂ ਸੱਠ ਦਿਨ ਦੇ ਵਿੱਚ ਜਾਂ ਤਿੰਨ ਮਹੀਨੇ ਦੇ ਵਿੱਚ ਜਾਂ ਚਾਰ ਮਹੀਨੇ ਦੇ ਵਿੱਚ ਇੰਨਾ ਭਾਰ ਘਟਾਉਣਾ। ਸਭ ਤੋਂ ਪਹਿਲਾਂ ਤੁਸੀਂ ਇਹ ਤੈਅ ਕਰਨਾ, ਠੀਕ ਹੈ ਜੀ। ਇਹ ਤੈਅ ਹੋ ਗਿਆ। ਫਿਰ ਹੁਣ ਇਹ ਦੇਖੋ ਯਾਰ ਵੀ ਮੈਂ ਜਿਹੜਾ ਪੰਜ ਕਿੱਲੋ ਭਾਰ ਘਟਾਉਣਾ ਵਾ, ਇਹ ਕਿੰਨੇ ਦਿਨ ਦੇ ਵਿੱਚ। ਜੇ ਤੁਸੀਂ ਡਾਇਰੈਕਟ ਕਹਿ ਦੋਗੇ, ਸਿੱਧੇ ਹੀ ਕਹੋਗੇ, ਲਿਖ ਲੂੰਗੇ ਵੀ ਯਾਰ ਮੈਂ ਵੀਹ ਕਿੱਲੋ ਭਾਰ ਇੱਕ ਮਹੀਨੇ ਦੇ ਵਿੱਚ ਘਟਾਉਣਾ, ਇੱਦਾਂ ਨਹੀਂ ਹੋ ਸਕਦਾ, ਹਨਾ। ਹਮੇਸ਼ਾ ਸ ਪਹਿਲੀ ਪੌੜੀ ਤੋਂ ਪੌੜੀ ਚੜ੍ਹਿਆ ਜਾਂਦਾ ਵਾ। ਇੱਦਾਂ ਤਾਂ ਹੈ ਨਹੀਂ ਆਪਾਂ ਕੋਈ ਵੀ ਕੰਮ ਕਰਨ ਲੱਗਿਆ ਆਪਾਂ ਇੱਕੋ ਦਮ ਜੰਪ ਮਾਰ ਕੇ ਆਪਾਂ ਉੱਪਰਲੀ ਪੌੜੀ 'ਤੇ ਚੜ੍ਹ ਜਾਈਏ। ਜੇ ਆਪਾਂ ਇੱਕੋ ਦਮ ਜੰਪ ਮਾਰ ਕੇ ਉੱਪਰਲੀ ਪੌੜੀ 'ਤੇ ਚੜ੍ਹਾਂਗੇ ਤਾਂ ਆਪਾਂ ਥੱਲੇ ਗਿਰ ਜਾਂਗੇ, ਹਨਾ। ਸੋ ਇਸ ਕਰਕੇ ਕੋਈ ਵੀ ਜਿਹੜਾ ਕੰਮ ਹੁੰਦਾ ਉਹ ਸਟੈਪ ਬਾਈ ਸਟੈਪ ਹੁੰਦਾ ਵਾ। ਸੋ ਸਭ ਤੋਂ ਪਹਿਲਾਂ ਕਿ ਤੁਸੀਂ ਆਪਣਾ ਤਿੰਨ ਕਿੱਲੋ ਜਾਂ ਪੰਜ ਕਿੱਲੋ ਭਾਰ ਘਟਾਓ।
ਜਦੋਂ ਤੁਹਾਡਾ ਤਿੰਨ ਤੋਂ ਪੰਜ ਕਿੱਲੋ ਭਾਰ ਘਟ ਗਿਆ, ਤੁਹਾਡਾ ਸਰੀਰ ਤੁਹਾਨੂੰ ਬਹੁਤ ਹੀ ਵਧੀਆ ਲੱਗੇਗਾ, ਤੁਸੀਂ ਆਪਣੇ ਆਪ ਨੂੰ ਬਹੁਤ ਹੀ ਹੈਲਦੀ ਮਹਿਸੂਸ ਕਰੋਗੇ। ਤੁਸੀਂ ਕਹੋਗੇ ਯਾਰ ਵੀ ਮੇਰਾ ਸਰੀਰ ਤਾਂ ਬਹੁਤ ਵਧੀਆ ਹੋ ਗਿਆ, ਹਨਾ। ਫਿਰ ਤੁਸੀਂ ਮੋਟੀਵੇਟ ਹੋ ਜਾਓਗੇ, ਤੁਸੀਂ ਕਹੋਗੇ ਯਾਰ ਮੇਰਾ ਤਾਂ ਪੰਜ ਕਿੱਲੋ ਭਾਰ ਘਟ ਗਿਆ, ਮੈਂ ਤਾਂ ਕਮਾਲ ਹੀ ਕਰਤੀ, ਹੁਣ ਮੈਂ ਅੱਠ ਕਿੱਲੋ ਭਾਰ ਘਟਾਊਂਗਾ, ਹੁਣ ਮੈਂ ਬਾਰਾਂ ਕਿੱਲੋ ਭਾਰ ਘਟਾਊਂਗਾ, ਹੁਣ ਮੈਂ ਵੀਹ ਕਿੱਲੋ ਭਾਰ ਘਟਾਊਂਗਾ। ਫਿਰ ਤੁਸੀਂ ਵਧੀ ਜਾਓਗੇ। ਜੇ ਤੁਸੀਂ ਇਕੱਠਾ ਸੋਚ ਲਓਗੇ ਵੀ ਮੈਂ ਪੰਦਰਾਂ ਕਿੱਲੋ ਭਾਰ ਘਟਾਉਣਾ, ਨਹੀਂ ਘਟੇਗਾ। ਮਹੀਨਾ ਤੁਸੀਂ ਜ਼ੋਰ ਲਾ ਕੇ ਥੱਕ ਜਾਓਗੇ, ਤੁਹਾਡੇ ਕੋਲ ਪੰਜ ਕਿੱਲੋ ਵੀ ਭਾਰ ਨਹੀਂ ਘੱਟ ਹੋਣਾ ਹੈਗਾ, ਪੰਜ ਕਿੱਲੋ ਵੀ ਭਾਰ ਨਹੀਂ ਘਟਣਾ ਹੈਗਾ ਤੁਹਾਡੇ ਕੋਲੋਂ। ਫਿਰ ਤੁਸੀਂ ਡੀਮੋਟੀਵੇਟ ਹੋ ਜਾਓਗੇ, ਫਿਰ ਤੁਸੀਂ ਛੱਡ ਦੋਗੇ, ਹਨਾ। ਸੋ ਇਸ ਕਰਕੇ ਪਹਿਲਾਂ ਆਪਣਾ ਗੋਲ ਤੈਅ ਕਰੋ, ਛੋਟਾ ਗੋਲ ਤੈਅ ਕਰੋ ਵੀ ਪਹਿਲਾਂ ਮੈਂ ਤਿੰਨ ਕਿੱਲੋ ਭਾਰ ਘਟਾਉਣਾ ਬਸ। ਜਦੋਂ ਤਿੰਨ ਕਿੱਲੋ ਘਟ ਗਿਆ, ਤੁਹਾਡੀ ਗੱਡੀ ਚੱਲਣੀ ਸ਼ੁਰੂ ਹੋ ਜਾਏਗੀ, ਮੁੜ ਕੇ ਗੱਡੀ ਭੱਜੇਗੀ ਤੁਹਾਡੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕਿਸੇ ਵੀ ਇੱਕ ਡਾਈਟ ਪਲਾਨ ਨੂੰ, ਕੋਈ ਵੀ ਇੱਕ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਦੇਖੋ, ਭਾਰ ਘਟਾਉਣ ਦੇ ਵਿੱਚ ਜਿੱਥੋਂ ਤੱਕ ਮੇਰੀ ਸੋਚ ਆ, ਮੈਂ ਕਹਿੰਦਾ ਯਾਰ ਸੱਤਰ ਪਰਸੈਂਟ ਸੱਤਰ ਪਰਸੈਂਟ ਡਾਈਟ ਦਾ ਹੀ ਯੋਗਦਾਨ ਆ। ਜੇ ਤੁਹਾਡਾ ਹੀ ਡਾਈਟ ਵਧੀਆ ਹੋਊਗੀ ਤਾਂ ਤੁਹਾਡਾ ਭਾਰ ਬਹੁਤ ਤੇਜ਼ੀ ਨਾਲ ਘਟੇਗਾ। ਜੇ ਤੁਹਾਡੀ ਡਾਈਟ ਵਧੀਆ ਨਹੀਂ ਹੋਊਗੀ, ਤੁਸੀਂ ਜਿੰਨਾ ਮਰਜ਼ੀ ਵਰਕਆਊਟ ਕਰ ਲਓ, ਤੁਸੀਂ ਦੋ ਦੋ ਘੰਟੇ ਰਨਿੰਗ ਕਰੀ ਜਾਓ, ਦੋ ਦੋ ਘੰਟੇ ਤੁਸੀਂ ਜਿੰਮ ਕਰੀ ਜਾਓ, ਦੋ ਦੋ ਘੰਟੇ ਤੁਸੀਂ ਕਾਰਡੀਓ ਕਰੀ ਜਾਓ, ਹਨਾ, ਤੁਹਾਡਾ ਭਾਰ ਨਹੀਂ ਘਟੇਗਾ, ਠੀਕ ਆ ਜੀ। ਦੇਖੋ, ਸੱਤਰ ਪਰਸੈਂਟ ਡਾਈਟ ਹੁੰਦੀ ਆ, ਠੀਕ ਹੈ ਜੀ, ਪੰਦਰਾਂ ਪਰਸੈਂਟ ਰੈਸਟ ਹੋ ਗਈ, ਪੰਦਰਾਂ ਪਰਸੈਂਟ ਵਰਕਆਊਟ ਹੋ ਗਿਆ, ਆਹ ਤੀਹ ਪਰਸੈਂਟ ਹੁੰਦਾ ਤੇ ਸੱਤਰ ਪਰਸੈਂਟ ਡਾਈਟ ਆ। ਸਾਰੀ ਖੇਡ ਆ ਜਿਹੜੀ ਉਹ ਡਾਈਟ ਦੀ ਆ। ਜਿਵੇਂ ਦਾ ਤੁਸੀਂ ਖਾਓਗੇ ਤੁਹਾਡਾ ਸਰੀਰ ਆ ਜਿਹੜਾ ਉੱਦਾਂ ਦਾ ਬਣ ਜਾਏਗਾ। ਜਿਵੇਂ ਦਾ ਤੁਸੀਂ ਘਟਾਉਣ ਲਈ ਚੀਜ਼ਾਂ ਖਾਓਗੇ ਤੁਹਾਡਾ ਭਾਰ ਘਟੇਗਾ। ਮੇਨ ਚੀਜ਼ ਡਾਈਟ ਆ। ਤੁਸੀਂ ਕਿਸੇ ਵੀ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਓ, ਜਦੋਂ ਤੁਸੀਂ ਸਟ੍ਰਿਕਟਲੀ ਉਹ ਡਾਈਟ ਪਲਾਨ ਨੂੰ ਫੋਲੋ ਕਰਕੇ ਚੱਲੋਗੇ, ਤੁਹਾਡਾ ਭਾਰ ਆ ਜਿਹੜਾ, ਜਿੰਨਾ ਵੀ ਤੁਹਾਡਾ ਗੋਲ ਆ, ਪੰਜ ਕਿੱਲੋ, ਦਸ ਕਿੱਲੋ, ਵੀਹ ਕਿੱਲੋ, ਪੱਚੀ ਕਿੱਲੋ, ਤੀਹ ਕਿੱਲੋ, ਤੁਹਾਡਾ ਭਾਰ ਘਟ ਜਾਏਗਾ। ਇਹ ਚੀਜ਼ ਮੈਂ ਕਿਉਂ ਕਹਿ ਰਿਹਾ ਵਾਂ? ਕਿਉਂਕਿ ਮੇਰਾ ਬੋਡੀ weight ਜਿਹੜਾ ਬਹੁਤ ਜ਼ਿਆਦਾ ਹੋ ਗਿਆ ਸੀ, ਮੇਰਾ weight ਛਿਹੱਤਰ ਸਤੱਤਰ ਕਿੱਲੋ ਬੋਡੀ weight ਹੋ ਗਿਆ ਸੀ ਮੇਰਾ। ਮੈਂ ਬਹੁਤ ਤੰਗ ਪਰੇਸ਼ਾਨ ਹੋਣ ਲੱਗ ਗਿਆ ਸੀਗਾ ਤੇ ਫਿਰ ਮੈਂ ਇਹ ਚੀਜ਼ਾਂ ਨੂੰ ਫੋਲੋ ਕੀਤਾ ਨਾ, ਸਟੈਪ ਬਾਈ ਸਟੈਪ ਚੱਲਿਆ ਤੇ ਮੈਂ ਬਹੁਤ ਜ਼ਿਆਦਾ weight ਘਟਾ ਲਿਆ। ਹੁਣ ਜਿਹੜਾ ਮੇਰਾ ਬੋਡੀ weight ਚੱਲਦਾ ਉਹ ਅਠਵੰਜਾ ਉਣਾਹਠ ਕੇਜੀ ਚੱਲਦਾ, ਯਾਨੀ ਕਿ ਸੱਠ ਕਿੱਲੋ ਦੇ ਕਰੀਬ ਮੇਰਾ ਭਾਰ ਆ ਜਿਹੜਾ ਉਹ ਚੱਲਦਾ ਵਾ। ਮੈਂ ਇੰਨਾ ਬੋਡੀ weight ਘਟਾ ਲਿਆ ਸੀਗਾ, ਠੀਕ ਹੈ ਜੀ। ਕਿਹੜਾ ਡਾਈਟ ਪਲਾਨ ਲੈਣਾ ਚਾਹੀਦਾ ਤੁਹਾਨੂੰ, ਮੈਂ ਉਹਦੇ ਤੇ ਬਹੁਤ ਸਾਰੀ ਵੀਡੀਓ ਬਣਾ ਬਣਾ ਕੇ ਪਾਈਆਂ ਹੋਈਆਂ ਨੇ ਵੀ ਤੁਸੀਂ ਆਹ ਡਾਈਟ ਪਲਾਨ ਫੋਲੋ ਕਰ ਲਓ। ਤੁਸੀਂ ਕਿਸੇ ਵੀ ਮੇਰੇ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਓ ਜਿਹਦੇ ਤੇ ਮੈਂ ਵੀਡੀਓ ਬਣਾਈਆਂ ਹੋਈਆਂ ਨੇ, ਤਾਂ ਤੁਹਾਡਾ ਭਾਰ ਆ ਜਿਹੜਾ ਉਹ ਆਟੋਮੈਟਿਕ ਹੀ ਘਟੇਗਾ ਹੀ ਘਟੇਗਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਪਰਸਨਲੀ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਨਾ ਮੇਰੇ ਕੋਲੋਂ, ਤਾਂ ਪਲੀਜ਼ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ। ਉਹ ਮੇਰੇ ਕੋਲੋਂ ਵੀ ਆਪਣਾ ਪਰਸਨਲੀ ਡਾਈਟ ਪਲਾਨ ਆ ਜਿਹੜਾ ਉਹ ਬਣਵਾ ਸਕਦਾ ਵਾ, ਕਿਉਂਕਿ ਜਿਹੜਾ ਡਾਈਟ ਪਲਾਨ ਬਣਦਾ ਵਾ ਨਾ, ਉਹ ਹਰ ਇੱਕ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਬਣਾਇਆ ਜਾਂਦਾ ਵਾ। ਜਦੋਂ ਤੁਸੀਂ ਪਰਸਨਲੀ ਡਾਈਟ ਪਲਾਨ ਬਣਾ ਕੇ ਉਹਨੂੰ ਤੁਸੀਂ ਫੋਲੋ ਕਰੋਗੇ, ਤੁਹਾਡਾ ਭਾਰ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਕਿਉਂਕਿ ਬਹੁਤ ਸਾਰੇ ਮੇਰੇ ਇਹੋ ਜਿਹੇ ਕਲਾਇੰਟ ਨੇ ਜਿਨ੍ਹਾਂ ਨੇ ਮੇਰੇ ਕੋਲੋਂ ਪਰਸਨਲੀ ਡਾਈਟ ਪਲਾਨ ਬਣਾਇਆ, ਉਹਨੂੰ ਉਹਨਾਂ ਨੇ ਫੋਲੋ ਵੀ ਕੀਤਾ ਸਟ੍ਰਿਕਟਲੀ ਤੇ ਉਹਨਾਂ ਨੂੰ ਰਿਜ਼ਲਟ ਮਿਲਿਆ ਵੀ ਆ। ਮੇਰੇ ਦੋ ਤਿੰਨ ਕਲਾਇੰਟ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੇ ਅਠਾਰਾਂ ਅਠਾਰਾਂ ਵੀਹ ਵੀਹ ਕਿੱਲੋ ਵੀ ਉਹਨਾਂ ਨੇ ਭਾਰ ਘਟਾ ਲਿਆ। ਕਈ ਮੇਰੇ ਸਬਸਕ੍ਰਾਈਬਰ ਤੁਹਾਡੇ ਵਿੱਚੋਂ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੇ ਮਤਲਬ ਵੀ ਮੇਰੀ ਵੀਡੀਓ ਨੂੰ ਦੇਖ ਕੇ ਕੋਈ ਵੀ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਿਆ, ਉਹਨਾਂ ਨੇ ਸਤਾਰਾਂ ਸਤਾਰਾਂ ਕਿੱਲੋ, ਵੀਹ ਵੀਹ ਕਿੱਲੋ ਉਹਨਾਂ ਨੇ ਵੀ ਬੋਡੀ weight ਘਟਾ ਲਿਆ ਉਹਨਾਂ ਨੇ ਮੇਰੀ ਵੀਡੀਓ ਦੇਖ ਦੇਖ ਕੇ ਹੀ। ਤੁਸੀਂ ਦੇਖਿਆ ਹੋਣਾ ਵੀਡੀਓ ਦੇ ਥੱਲੇ ਕਮੈਂਟ ਵੀ ਕਰਦੇ ਆ ਵੀ ਕਹਿੰਦੇ ਕਿ ਵੀਰ ਜੀ, ਅਸੀਂ ਤੁਹਾਡੀ ਵੀਡੀਓ ਦੇਖ ਕੇ, ਤੁਹਾਡੇ ਡਾਈਟ ਪਲਾਨ ਨੂੰ ਫੋਲੋ ਕਰਕੇ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੋ weight ਆ ਜਿਹੜਾ ਉਹਨਾਂ ਨੇ ਘਟਾ ਲਿਆ ਉਹਨਾਂ ਨੇ ਪੰਜ ਪੰਜ ਛੇ ਛੇ ਮਹੀਨਿਆਂ ਦੇ ਵਿੱਚ, ਹਨਾ। ਤੁਸੀਂ ਵੀ ਘਟਾ ਸਕਦੇ ਹੋ। ਅਗਰ ਤੁਸੀਂ ਪਰਸਨਲੀ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਜਿਹੜਾ ਤੁਸੀਂ ਉਹ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਪਰਸਨਲੀ ਡਾਈਟ ਪਲਾਨ ਬਣਾ ਕੇ ਦੇ ਦਾਂਗਾ ਬਹੁਤ ਹੀ ਘੱਟ ਰੇਟ ਦੇ ਵਿੱਚ ਜੀ, ਤੇ ਫਿਰ ਤੁਸੀਂ ਰਿਜ਼ਲਟ ਦੇਖਿਓ ਤੁਹਾਨੂੰ ਕਿੰਨੀ ਛੇਤੀ ਜਿਹੜਾ ਉਹ ਮਿਲਣਾ ਸ਼ੁਰੂ ਹੋਏਗਾ ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਡੇਲੀ ਤੁਸੀਂ ਸੱਤ ਦਿਨ ਬਾਅਦ, ਠੀਕ ਸੱਤ ਦਿਨ ਬਾਅਦ ਤੁਸੀਂ ਆਪਣਾ weight ਆ ਜਿਹੜਾ ਚੈੱਕ ਕਰਨਾ ਹੀ ਕਰਨਾ ਵਾ। ਸ਼ਾਮ ਨੂੰ ਬੋਡੀ weight ਨਹੀਂ ਚੈੱਕ ਕਰਨਾ ਹੈਗਾ, ਕਿਉਂਕਿ ਤੁਸੀਂ ਸਾਰੇ ਦਿਨ ਦਾ ਖਾਧਾ ਹੁੰਦਾ ਵਾ। ਜਦੋਂ ਤੁਸੀਂ ਸ਼ਾਮੀ ਬੋਡੀ weight check ਕਰੋਗੇ ਤਾਂ ਜ਼ਿਆਦਾ ਹੀ ਆਊਗਾ। ਤੁਸੀਂ ਬੋਡੀ weight ਕਦੋਂ ਚੈੱਕ ਕਰਨਾ? ਸਵੇਰੇ ਸਵੇਰੇ ਖਾਲੀ ਪੇਟ ਤੁਸੀਂ ਆਪਣਾ ਭਾਰ ਆ ਜਿਹੜਾ ਉਹ ਚੈੱਕ ਕਰਨਾ। ਸਵੇਰੇ ਉੱਠੋ, ਉੱਠਣ ਸਾਰ ਤੁਸੀਂ ਵਾਸ਼ਰੂਮ ਦੇ ਵਿੱਚ ਜਾਓ, ਫਰੈਸ਼ ਵਗੈਰਾ ਹੋ ਕੇ ਫਿਰ ਤੁਸੀਂ ਆਪਣਾ ਜਿਹੜਾ ਬੋਡੀ weight ਆ ਉਹ ਚੈੱਕ ਕਰੋ ਤੇ ਇੱਕ ਡੇਅਰੀ ਤੇ ਲਾ ਲਓ, ਡੇਅਰੀ ਦੇ ਉੱਤੇ ਲਿਖੋ ਅੱਜ ਮੇਰਾ ਭਾਰ ਆ ਜਿਹੜਾ ਇੰਨਾ ਕਿੱਲੋ ਆਇਆ, ਠੀਕ ਆ ਜੀ, ਇੰਨਾ ਕੁ ਕਿੱਲੋ ਆਇਆ। ਫਿਰ ਤੁਸੀਂ ਉਹ ਤੋਂ ਅਗਲੇ ਹਫਤੇ ਦੇਖੋ, ਫਿਰ ਤੁਸੀਂ ਦੇਖੋ ਵੀ ਹਫਤੇ ਦੇ ਵਿੱਚ ਇੱਕ ਤਾਂ ਤੁਸੀਂ ਡਾਈਟ ਪਲਾਨ ਆ ਜਿਹੜਾ ਉਹਨੂੰ ਵੀ ਫੋਲੋ ਕਰਦੇ ਪਏ ਹੋ, ਹਫਤੇ ਬਾਅਦ ਤੁਸੀਂ ਭਾਰ ਚੈੱਕ ਕਰਦੇ ਪਏ ਹੋ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਯਾਰ ਪਹਿਲਾਂ ਮੇਰੇ ਪਹਿਲਾਂ ਜਦੋਂ ਮੈਂ ਹਫਤੇ ਦੇ ਵਿੱਚ ਚੈੱਕ ਕੀਤਾ ਸੀ ਮੇਰਾ ਸਤੱਤਰ ਕਿੱਲੋ ਭਾਰ ਸੀਗਾ, ਠੀਕ ਆ। ਹੁਣ ਤੁਸੀਂ ਡਾਈਟ ਪਲਾਨ ਨੂੰ ਵੀ ਸਟ੍ਰਿਕਟਲੀ ਫੋਲੋ ਕਰਦੇ ਪਏ ਹੋ ਤੇ ਫਿਰ ਤੁਸੀਂ ਹਫਤੇ ਬਾਅਦ ਜਦੋਂ weight check ਕਰੋਗੇ ਤੁਹਾਡਾ ਭਾਰ ਆ ਜਿਹੜਾ ਤਿਹੱਤਰ ਕਿੱਲੋ ਹੋ ਗਿਆ ਜਾਂ ਬਹੱਤਰ ਕਿੱਲੋ ਹੋ ਗਿਆ ਜਾਂ ਪਝੱਤਰ ਕਿੱਲੋ ਹੋ ਗਿਆ। ਤੁਹਾਨੂੰ ਪਤਾ ਲੱਗ ਜਾਏਗਾ ਵੀ ਇੱਕ ਹਫਤੇ ਦੇ ਵਿੱਚ ਮੇਰਾ ਭਾਰ ਦੋ ਕਿੱਲੋ ਘਟਿਆ, ਤਿੰਨ ਕਿੱਲੋ ਘਟਿਆ ਜਾਂ ਫਿਰ ਚਾਰ ਕਿੱਲੋ ਘਟਿਆ। ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਹਾਡੀ ਜਿਹੜੀ ਬੋਡੀ ਆ ਉਹ ਕੀ ਕਹਿੰਦੀ ਆ, ਠੀਕ ਹੈ ਜੀ। ਨੰਬਰ ਚਾਰ ਦੇ ਉੱਤੇ ਬਾਹਰਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ। ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਭਾਰ ਵਧਾਉਂਦੀਆਂ ਨੇ ਉਹ ਬਾਹਰਲੀਆਂ ਚੀਜ਼ਾਂ ਵਧਾਉਂਦੀਆਂ ਨੇ। ਮੰਨ ਕੇ ਚੱਲੋ ਕੁਰਕੁਰੇ ਹੋ ਗਏ, ਲੇਜ਼ ਹੋ ਗਏ, ਹੈ ਨਾ, ਇਹ ਪੈਕਟ ਵਾਲੀਆਂ ਚੀਜ਼ਾਂ ਹੋ ਗਈਆਂ, ਕੋਈ ਵੀ ਬਿਸਕੁਟ ਹੋ ਗਏ, ਨਮਕੀਨ ਹੋ ਗਿਆ, ਬਰਫੀ ਹੋ ਗਈ, ਗੁਲਾਬ ਜਾਮਣ ਹੋ ਗਏ, ਜਲੇਬੀਆਂ ਹੋ ਗਈਆਂ, ਤਲੀਆਂ ਚੀਜ਼ਾਂ, ਪਕੌੜੇ, ਸਮੋਸੇ ਵਗੈਰਾ ਸਾਰਾ ਕੁਛ ਬੰਦ ਕਰ ਦਿਓ। ਆਪਣੇ ਮੂੰਹ ਦੇ ਉੱਤੇ ਨਾ ਦੋ ਜਿੰਦੇ ਲਾ ਦਿਓ ਇੱਦਾਂ ਕਰਕੇ ਵੀ ਕੋਈ ਚੀਜ਼ ਸਾਲੀ ਅੰਦਰ ਜਾਵੇ ਹੀ ਨਾ ਸਰੀਰ ਦੇ ਵਿੱਚ, ਠੀਕ ਆ। ਬਾਹਰਲੀ ਚੀਜ਼ ਕੋਈ ਨਹੀਂ ਖਾਣੀ ਹੈਗੀ ਜੀ। ਉਸ ਤੋਂ ਬਾਅਦ ਜਿਹੜੀ ਆ ਨੰਬਰ ਪੰਜ ਦੇ ਉੱਤੇ ਵਰਕਆਊਟ ਜ਼ਰੂਰ ਕਰਨਾ ਹੀ ਕਰਨਾ। ਇਹ ਰੂਟੀਨ ਬਣਾ ਲਓ ਇਹ ਵੀ ਮੈਂ ਯਾਰ ਵਰਕਆਊਟ ਮੈਂ ਕਰਨਾ ਹੀ ਕਰਨਾ ਵਾ, ਚਾਹੇ ਕੁਛ ਵੀ ਹੋ ਜੇ, ਚਾਹੇ ਤੁਸੀਂ ਰਨਿੰਗ ਕਰ ਲਓ, ਚਾਹੇ ਤੁਸੀਂ ਜਿੰਮ ਦੇ ਵਿੱਚ ਚੱਲ ਜਾਓ, ਜਾਂ ਫਿਰ ਤੁਸੀਂ ਘਰ ਦੇ ਵਿੱਚ ਭੰਗੜਾ ਪਾ ਲਓ ਤੀਹ ਪੈਂਤੀ ਮਿੰਟ, ਜਾਂ ਫਿਰ ਤੁਸੀਂ ਵੋਕ ਕਰ ਲਓ, ਕੁਛ ਵੀ ਤੁਸੀਂ ਕਰ ਲਓ। ਤੀਹ ਤੋਂ ਪੰਜਾਹ ਮਿੰਟ, ਤੀਹ ਤੋਂ ਪੰਜਾਹ ਮਿੰਟ ਤੁਸੀਂ ਰਨਿੰਗ, ਵੋਕ, ਭੰਗੜਾ ਕੁਛ ਵੀ ਤੁਸੀਂ ਕਰਨਾ ਹੀ ਕਰਨਾ ਵਾ, ਠੀਕ ਆ। ਦੇਖੋ ਤੀਹ ਤੋਂ ਪੰਜਾਹ ਮਿੰਟ ਸਿਰਫ ਆਪਾਂ ਕੱਢ ਹੀ ਸਕਦੇ ਆਪਣੇ ਲਈ। ਜੇ ਆਪਾਂ ਆਪਣੇ ਲਈ ਤੀਹ ਤੋਂ ਪੰਜਾਹ ਮਿੰਟ ਨਹੀਂ ਕੱਢ ਸਕਦੇ ਫਿਰ ਆਪਣਾ ਦੁਨੀਆ ਦੇ ਉੱਤੇ ਆਉਣ ਦਾ ਫਾਇਦਾ ਹੀ ਕੀ ਆ। ਆਪਣੇ ਸਰੀਰ ਲਈ, ਆਪਣੇ ਸਰੀਰ ਲਈ ਤੀਹ ਤੋਂ ਪੰਜਾਹ ਮਿੰਟ ਜ਼ਰੂਰ ਕੱਢੋ ਹੀ ਕੱਢੋ। ਮੀਂਹ ਪਵੇ, ਹਨੇਰੀ ਆਵੇ, ਤੂਫਾਨ ਆਵੇ, ਧੁੰਦ ਪਵੇ, ਠੰਡ ਜਿੰਨੀ ਮਰਜ਼ੀ ਹੋਵੇ, ਜਿੰਨੀ ਮਰਜ਼ੀ ਗਰਮੀ ਹੋਵੇ, ਪਰ ਤੁਸੀਂ ਤੀਹ ਮਿੰਟ ਤੁਸੀਂ ਵਰਕਆਊਟ ਕਰਨਾ ਹੀ ਕਰਨਾ, ਚਾਹੇ ਸਵੇਰੇ ਕਰ ਲਓ, ਚਾਹੇ ਸ਼ਾਮ ਨੂੰ ਕਰ ਲਓ, ਚਾਹੇ ਰਾਤ ਨੂੰ ਕਰ ਲਓ। ਵਰਕਆਊਟ ਆ ਜਿਹੜਾ ਤੁਸੀਂ ਉਹ ਕਰਨਾ ਹੀ ਕਰਨਾ ਵਾ, ਜੋ ਕੁਛ ਮਰਜ਼ੀ ਹੋ ਜਾਏ। ਜਿੰਨਾ ਤੁਸੀਂ ਵਰਕਆਊਟ ਕਰੋਗੇ, ਉਨੇ ਤੁਸੀਂ ਸਿਹਤਮੰਦ ਹੋਵੋਗੇ, ਉਨੇ ਤੁਸੀਂ ਫਿੱਟ ਹੋਵੋਗੇ, ਉਨੇ ਤੁਸੀਂ ਤੰਦਰੁਸਤ ਹੋਵੋਗੇ, ਉਨਾ ਤੁਹਾਡਾ ਭਾਰ ਘਟੇਗਾ, ਉਨੇ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ, ਉਨੀ ਤੁਸੀਂ ਵਧੀਆ ਜ਼ਿੰਦਗੀ ਹੈ ਜਿਹੜੀ ਉਹ ਭੋਗ ਕੇ ਜਾਓਗੇ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣ ਬਾਰੇ ਸੋਚਦੇ ਪਏ ਹੋ, ਤੁਸੀਂ ਜਿੰਨਾ ਵੀ ਭਾਰ ਘਟਾਉਣਾ ਚਾਹੁੰਦੇ ਹੋ, ਪੰਜ ਕਿੱਲੋ, ਦਸ ਕਿੱਲੋ, ਵੀਹ ਕਿੱਲੋ, ਹਨਾ, ਤਾਂ ਤੁਸੀਂ ਆਪ ਜਿਹੜੀ ਮੈਂ ਤੁਹਾਨੂੰ ਪੰਜ ਗੱਲਾਂ ਦੱਸੀਆਂ ਨੇ, ਪਲੀਜ਼ ਤੁਸੀਂ ਇਹਨਾਂ ਨੂੰ ਫੋਲੋ ਕਰ ਲਓ। ਜੇ ਤੁਸੀਂ ਇਹ ਪੰਜ ਗੱਲਾਂ ਨੂੰ ਫੋਲੋ ਕਰ ਲਿਆ ਨਾ, ਮੈਂ ਕਹਿੰਦਾ ਤੁਹਾਡਾ ਭਾਰ ਆ ਜਿਹੜਾ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ। ਜਿੰਨਾ ਤੁਸੀਂ ਸੋਚਿਆ ਵਾ, ਪੰਜ ਕਿੱਲੋ, ਦਸ ਕਿੱਲੋ, ਵੀਹ ਕਿੱਲੋ, ਤੀਹ ਕਿੱਲੋ, ਤੁਹਾਡਾ ਭਾਰ ਜ਼ਰੂਰ ਘਟੇਗਾ ਹੀ ਘਟੇਗਾ। ਜੇ ਤੁਸੀਂ ਆਹ ਪੰਜ ਗੱਲਾਂ ਨੂੰ ਫੋਲੋ ਕਰ ਲਿਆ ਤਾਂ ਦੁਨੀਆ ਤੇ ਇਹੋ ਜਿਹੀ ਕੋਈ ਤਾਕਤ ਨਹੀਂ ਹੈਗੀ ਜਿਹੜਾ ਤੁਹਾਡਾ ਭਾਰ ਘਟਾਉਣ ਤੋਂ ਤੁਹਾਨੂੰ ਰੋਕ ਸਕੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਤੁਸੀਂ ਮੈਨੂੰ ਉਹ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਚਾਹੁੰਦੇ ਵੀ ਮੈਂ ਹੈਲਥ ਦੇ ਰਿਗਾਰਡਿੰਗ ਕੋਈ ਹੋਰ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਮੈਨੂੰ ਉਹ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।